AjjKiHoeya programme ਦੇਖ ਰਹੇ ਹੋ, ਦੂਸਰਾ ਐਪੀਸੋਡ ਹੈ ਤੇ ਅੱਜ ਦੇ ਦਿਨ ਕੀ ਕੁਝ ਹੋਇਆ, ਵੱਡੀਆਂ ਖਬਰਾਂ ਤੇ ਨਿਗਾਹ ਮਾਰਦੇ ਹਾਂ। ਸਭ ਤੋਂ ਪਹਿਲੀ ਵੱਡੀ ਖਬਰ, ਪਰ ਆਹ ਉੱਚੇ ਲੰਬੇ ਕੱਦ ਵਾਲੇ ਨੇ ਨਵਾਂ ਯੱਬ ਪਾਤਾ। ਜਗਦੀਪ ਸਿੰਘ ਮਸ਼ਹੂਰ ਚਿਹਰਾ ਹੈ, ਸੱਤ ਪੁਆਇੰਟ ਛੇ ਫੁੱਟ ਕੱਦ ਇਸ ਦਾ ਤੇ ਬਹੁਤ ਵਾਇਰਲ ਵੀਡੀਓ ਤੁਸੀਂ ਇਹਨਾਂ ਦੀ ਦੇਖੀਆਂ ਹੋਣੀਆਂ ਤੇ ਹੁਣ ਬੜੇ ਲੰਬੇ ਚੱਕਰ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ ਤੇ ਕਸੂਤੇ ਚੱਕਰ ਦੇ ਵਿੱਚ ਫਸਦੇ ਹੋਏ ਨਜ਼ਰ ਆ ਰਹੇ ਨੇ। ਪੰਜ ਸੌ ਗ੍ਰਾਮ ਹੈਰੋਇਨ ਮਿਲੀ ਹੈ ਇਹਨਾਂ ਦੇ ਕੋਲੋਂ। ਇਹ ਉਹੀ ਸ਼ਖਸ ਨੇ ਜਿਹੜੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਨੇ, ਅਕਸਰ ਸੋਸ਼ਲ ਮੀਡੀਆ ਤੇ ਦੇਖੇ ਗਏ ਨੇ। ਅਮਰੀਕਾ ਗੋਟਸ ਟੈਲੈਂਟ ਤੱਕ ਉੱਥੇ ਜਾ ਕੇ ਜੋਹਰ ਦਿਖਾ ਕੇ ਆਏ, ਉੱਥੇ ਜਾ ਕੇ ਗੱਤਕਾ ਕੀਤਾ ਸੀ ਤੇ ਉਹ ਸਾਰੀਆਂ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਤੁਸੀਂ ਜ਼ਰੂਰ ਦੇਖੀਆਂ ਹੋਣੀਆਂ ਨੇ। ਤੇ ਪੰਜਾਬ ਪੁਲਿਸ ਦੇ ਵੀ ਮੁਲਾਜ਼ਮ ਇਹ ਰਹਿ ਚੁੱਕੇ ਨੇ। ਪਿਛਲੇ ਸਾਲ ਕੁਝ ਕਾਰਨ ਦੱਸ ਕੇ ਪਰਿਵਾਰਕ ਤੌਰ ਤੇ ਇਹਨਾਂ ਨੇ ਆਪਣੀ ਉਸ ਨੌਕਰੀ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਉਸ ਤੋਂ ਬਾਅਦ ਹੁਣ ਇਹ ਇੱਕੋਦਮ ਸੁਰਖੀਆਂ ਦੇ ਵਿੱਚ ਆਏ ਨੇ। ਪੰਜ ਸੌ ਗ੍ਰਾਮ ਹੈਰੋਇਨ ਤਸਕਰੀ ਕਰਦੇ ਹੋਏ ਫੜੇ ਗਏ ਨੇ। ਸਟੇਟ ਸੈੱਲ ਆਪਰੇਸ਼ਨ ਹੈ ਤਰਨਤਾਰਨ ਪੁਲਿਸ ਦਾ, ਉਹਨਾਂ ਦੇ ਵੱਲੋਂ ਇੱਕ ਮੁਹਿੰਮ ਚਲਾਈ ਗਈ ਸੀ, ਸਰਚ ਆਪਰੇਸ਼ਨ ਚਲਾਇਆ ਗਿਆ ਸੀ। ਜਾਣਕਾਰੀ ਮਿਲੀ ਸੀ ਉਹਨਾਂ ਨੂੰ ਖੂਫੀਆ ਤੌਰ ਤੇ ਕਿ ਪੰਜ ਸੌ ਗ੍ਰਾਮ ਹੈਰੋਇਨ ਸਰਹੱਦ ਪਾਰ ਤੋਂ ਆਈ ਹੈ ਤੇ ਉਸ ਤੋਂ ਬਾਅਦ ਜਦੋਂ ਸ਼ਹਿਰ ਦੇ ਵਿੱਚ ਪਹੁੰਚਦੇ ਨੇ, ਉੱਥੇ ਜਾ ਕੇ ਚੈਕਿੰਗ ਕਰ ਰਹੇ ਹੁੰਦੇ ਨੇ ਤੇ ਉਸੇ ਸਮੇਂ ਦੌਰਾਨ ਨਾਕੇ ਚੈੱਕ ਤੇ ਇਹ ਜਗਦੀਪ ਸਿੰਘ ਦੀਪ ਸਿੰਘ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੀ ਚੈਕਿੰਗ ਕੀਤੀ ਜਾਂਦੀ ਹੈ ਤੇ ਪੰਜ ਸੌ ਗ੍ਰਾਮ ਹੈਰੋਇਨ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਜਾਂਦੀ ਹੈ। ਦੋ ਜਾਣੇ ਹੋਰ ਸੀਗੇ ਇਹਨਾਂ ਦੇ ਨਾਲ, ਉਹਨਾਂ ਦੋਵਾਂ ਜਾਣਿਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਪੁਲਿਸ ਸੂਤਰਾਂ ਦੇ ਮੁਤਾਬਿਕ ਕਿ ਇਹ ਆਪਣਾ ਮਸ਼ਹੂਰ ਚਿਹਰਾ ਵਰਤ ਕੇ ਇਦਾਂ ਨਾਕਿਆਂ ਤੋਂ ਕਈ ਵਾਰ ਟੱਪ ਜਾਇਆ ਕਰਦਾ ਹੁੰਦਾ ਸੀ ਤੇ ਪੰਜਾਬ ਪੁਲਿਸ ਦਾ ਵੀ ਇਹ ਮੁਲਾਜ਼ਮ ਰਹਿ ਚੁੱਕਿਆ ਹੈ। ਇਸ ਗੱਲ ਦਾ ਇਸ ਨੂੰ ਬੈਨੀਫਿਟ ਹੁੰਦਾ ਸੀ ਤੇ ਇਸ ਚੀਜ਼ ਨੂੰ ਤਸਕਰੀ ਦੇ ਵਿੱਚ ਵਰਤਦਾ ਸੀ, ਜਿਹੜੀ ਕਿ ਬੜੀ ਹੀ ਸ਼ਰਮਨਾਕ ਹੈ। ਇੱਕ ਸਿੱਖ ਚਿਹਰਾ ਦੁਨੀਆ ਤੇ ਇਸ ਨੇ ਆਪਣੇ ਆਪ ਨੂੰ ਮਸ਼ਹੂਰ ਕੀਤਾ, ਦਸਤਾਰ ਨੂੰ ਮਸ਼ਹੂਰ ਕੀਤਾ, ਦੁਨੀਆ ਦੁਨੀਆ ਤੱਕ ਪਹੁੰਚਾਈ, ਅਮਰੀਕਾ ਗੋਟਸ ਟੈਲੈਂਟ ਤੱਕ ਦਸਤਾਰ ਨੂੰ ਲੈ ਕੇ ਗਿਆ। ਪਰ ਇਸ ਤਰ੍ਹਾਂ ਦੇ ਹੁਣ ਇਸ ਕੇਸ ਦੇ ਵਿੱਚ ਜਦੋਂ ਫਸ ਗਿਆ ਤਾਂ ਆਪਣੇ ਆਪ ਦੇ ਵਿੱਚ ਜਿਹੜੇ ਲੋਕ ਨੇ ਸੋਸ਼ਲ ਮੀਡੀਆ ਤੇ ਜਾਂ ਇਸ ਦੇ ਜਿਹੜੇ ਫੈਨ ਵੀ ਨੇ, ਉਹਨਾਂ ਨੂੰ ਧੱਕਾ ਤੇ ਝਟਕਾ ਲੱਗਿਆ ਕਿ ਆਖਰਕਾਰ ਇੰਨਾ ਸੋਹਣਾ ਉੱਚਾ ਲੰਮਾ ਗੱਭਰੂ ਜਿਹੜਾ ਕਿ ਸੋਹਣੀ ਸਿਹਤ ਵਾਲਾ, ਨਸ਼ਿਆਂ ਤੋਂ ਦੂਰ ਰਹਿਣ ਦੇ ਲਈ ਹਮੇਸ਼ਾ ਸੁਚੇਤ ਵੀ ਕਰਦਾ ਹੁੰਦਾ ਸੀ ਤੇ ਆਪ ਹੀ ਨਸ਼ਾ ਤਸਕਰੀ ਕਰ ਰਿਹਾ, ਇੱਕ ਤਰ੍ਹਾਂ ਦਾ ਭਰੋਸਾ ਟੁੱਟਦਾ ਹੋਇਆ ਵੀ ਅੱਜ ਦੀ ਦੁਨੀਆ ਦੇ ਵਿੱਚ ਦਿਖ ਰਿਹਾ ਕਿ ਐਸੇ ਬੰਦੇ ਵੀ ਐਸਾ ਕਰ ਸਕਦੇ ਨੇ। ਤੇ ਹੁਣ ਪੁਲਿਸ ਇਹਨਾਂ ਦੇ ਕੋਲੋਂ ਵੇਰਵੇ ਲੈ ਰਹੀ ਹੈ ਕਿ ਇਸ ਤੋਂ ਪਹਿਲਾਂ ਪਹਿਲਾਂ ਤੁਸੀਂ ਕਿੰਨੀ ਕੁ ਤਸਕਰੀ ਕਰ ਚੁੱਕੇ ਹੋ ਨਸ਼ੇ ਦੀ, ਪੁਰਾਣੇ ਰਿਕਾਰਡ ਖੰਗਾਲੇ ਜਾ ਰਹੇ ਨੇ, ਮੋਬਾਈਲ ਫੋਨ ਇਹਨਾਂ ਦਾ ਆਪਣੇ ਹਿਰਾਸਤ ਦੇ ਵਿੱਚ ਲੈ ਲਿਆ ਗਿਆ, ਉਸ ਤੋਂ ਡਾਟਾ ਦੇਖਿਆ ਜਾਊਗਾ ਤੇ ਨਾਲ ਦੇ ਜਿਹੜੇ ਦੋ ਮੁੰਡੇ ਫੜੇ ਗਏ ਨੇ ਉਹਨਾਂ ਦਾ ਵੀ ਸਾਰਾ ਪਿੱਛੇ ਹਿਸਟਰੀ ਦੇਖੀ ਜਾ ਰਹੀ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਵੱਡੀ ਅਪਡੇਟ ਇਸ ਨੂੰ ਲੈ ਕੇ ਆ ਸਕਦੀ ਹੈ ਤੇ ਪੁਲਿਸ ਵੀ ਇਸ ਤੇ ਵੱਡੀ ਪ੍ਰੈਸ ਕਾਨਫਰੰਸ ਕਰ ਸਕਦੀ ਹੈ। ਕਿਵੇਂ ਦੇਖਦੇ ਹੋ ਕਿ ਏਡਾ ਵੱਡਾ ਚਿਹਰਾ ਆਪਣੇ ਆਪ ਨੂੰ ਸਿੱਖ ਸਰੂਪ ਦੇ ਵਿੱਚ ਦਿਖਾਉਣ ਵਾਲਾ, ਇੰਨਾ ਟੈਲੈਂਟਡ ਵੀ ਜਿਹੜਾ ਅਮਰੀਕਾ ਗੋਟ ਟੈਲੈਂਟ ਦੇ ਵਿੱਚ ਗਿਆ ਸੀ, ਉੱਥੇ ਜਾ ਕੇ ਆਪਣੇ ਜੋਹਰ ਦਿਖਾਏ ਸੀ ਤੇ ਅਜਿਹੀਆਂ ਕਰਤੂਤਾਂ ਦੇ ਵਿੱਚ ਜਦੋਂ ਫਸਦਾ ਹੈ, ਤੁਹਾਡੇ ਦਿਲ ਤੇ ਕੀ ਬੀਤੀ ਹੈ? ਕਮੈਂਟਾਂ 'ਚ ਸਾਨੂੰ ਦੱਸਿਓ। ਹੁਣ ਆਪਾਂ ਅੱਗੇ ਗੱਲ ਸਰਦੀਆਂ ਦੀ ਵੀ ਕਰ ਲਈਏ। ਦੇਰ ਆਈ ਹੈ ਪਰ ਅਚਾਨਕ ਆਈ ਹੈ। ਅਚਾਨਕ ਮੌਸਮ ਨੇ ਕਰਵਟ ਲਈ ਹੈ, ਇੱਕੋ ਦਮ ਜਿਹੜਾ ਤਾਪਮਾਨ ਹੈ ਹੇਠਾਂ ਵੱਲ ਨੂੰ ਲੁੜਕ ਗਿਆ ਹੈ ਤੇ ਚਾਰ ਡਿਗਰੀ ਤੱਕ ਦਰਜ ਕੀਤਾ ਗਿਆ। ਬਠਿੰਡਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਇਹਨਾਂ ਥਾਵਾਂ ਤੇ ਬਹੁਤ ਠੰਡ ਪੈ ਰਹੀ ਹੈ, ਕੜਾਕੇ ਠੰਡ ਪੈ ਰਹੀ ਹੈ। ਤੇ ਸਵੇਰੇ ਸਵੇਰੇ ਜਦੋਂ ਨਿਕਲਦੇ ਨੇ ਲੋਕ ਘਰੋਂ ਕੰਮਾਂ ਤੇ ਜਾਣ ਵਾਸਤੇ ਤਾਂ ਮਾਲਵੇ ਇਲਾਕੇ ਦੇ ਵਿੱਚ ਖਾਸ ਤੌਰ ਤੇ ਬੜੀ ਸੰਘਣੀ ਧੁੰਦ ਦਿਖਾਈ ਦੇ ਰਹੀ ਹੈ। ਤੇ ਹੁਣ ਵੈਦਰ ਡਿਪਾਰਟਮੈਂਟ ਨੇ ਵੀ ਪੰਜਾਬ ਦੇ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਮੌਸਮ ਵਿਭਾਗ ਨੇ ਕਿਹਾ ਕਿ ਆਉਂਦੇ ਦਿਨਾਂ ਦੇ ਵਿੱਚ, ਯਾਨੀ ਕਿ ਅੱਜ ਪੰਦਰਾਂ ਤੋਂ ਲੈ ਕੇ ਸਤਾਰਾਂ ਤੱਕ ਰੱਜ ਕੇ ਧੁੰਦ ਪਏਗੀ। ਰਾਤਾਂ ਨੂੰ ਵੀ ਹੁਣ ਧੁੰਦ ਪੈਣੀ ਸ਼ੁਰੂ ਹੋ ਸਕਦੀ ਹੈ ਤੇ ਕੁਝ ਕੁ ਥਾਵਾਂ ਤੇ ਜਿਹੜਾ ਮੌਸਮ ਹੈ ਉਹ ਵੀ ਬੱਦਲਾਂ ਦੇ ਨਾਲ ਸੰਘਣਾ ਹੁੰਦਾ ਦਿਖਿਆ। ਥੋੜੀ ਥੋੜੀ ਕਿਣਮਿਣ ਦੀ ਵੀ ਆਸ ਕੀਤੀ ਜਾ ਰਹੀ ਹੈ। ਦੇਸ਼ ਦੀ ਰਾਜਧਾਨੀ ਦਿੱਲੀ ਦੇ ਵਿੱਚ ਮੀਂਹ ਪਊਗਾ, ਜਿਸ ਤੋਂ ਬਾਅਦ ਅਚਾਨਕ ਠੰਡ ਵਧੂਗੀ। ਪਹਾੜੀ ਇਲਾਕਿਆਂ ਦੀ ਗੱਲ ਕਰੀਏ ਤਾਂ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਲਗਾਤਾਰ ਹੋ ਰਹੀ ਹੈ, ਜਿਸ ਕਰਕੇ ਮੈਦਾਨੀ ਖੇਤਰਾਂ ਦੇ ਵਿੱਚ ਸਾਫ਼ ਔਰ ਠੰਡੀ ਹਵਾ ਦੁਪਹਿਰ ਦੇ ਵੇਲੇ ਵੀ ਮਹਿਸੂਸ ਕੀਤੀ ਜਾ ਸਕਦੀ ਹੈ। ਲੋਕ ਟੋਪੀਆਂ ਵੀ ਹੁਣ ਪਾਉਣ ਲੱਗ ਗਏ ਨੇ। ਪਹਿਲਾਂ ਤਾਂ ਆਮ ਚੱਲ ਰਿਹਾ ਸੀ ਕਿ ਚੱਲ ਦਸੰਬਰ ਸ਼ੁਰੂ ਹੋ ਗਿਆ, ਦਸੰਬਰ ਦੇ ਦੋ ਹਫ਼ਤੇ ਵੀ ਲੰਘਣ ਵਾਲੇ, ਠੰਡ ਨਹੀਂ ਆਈ, ਪਰ ਅਚਾਨਕ ਠੰਡ ਨੇ ਹੁਣ ਦਸਤਕ ਦਿੱਤੀ ਹੈ, ਭਾਵੇਂ ਲੇਟ ਦਿੱਤੀ ਹੈ। ਤੇ ਇਸ ਦੇ ਨਾਲ ਹੀ ਤੁਸੀਂ ਆਪਣੇ ਘਰਾਂ ਦੇ ਵਿੱਚ ਬਜ਼ੁਰਗਾਂ ਦਾ ਜ਼ਰੂਰ ਧਿਆਨ ਰੱਖੋ, ਬੱਚਿਆਂ ਦਾ ਜ਼ਰੂਰ ਧਿਆਨ ਰੱਖੋ। ਬੱਚੇ ਅਕਸਰ ਨੰਗੇ ਪੈਰੀ ਫਰਸ਼ਾਂ ਤੇ ਭੱਜਦੇ ਹੁੰਦੇ ਨੇ, ਤਾਂ ਜੁਰਾਬਾਂ ਉਹਨਾਂ ਨੂੰ ਪਾ ਕੇ ਰੱਖੀਆਂ ਜਾਣ, ਕਿਉਂਕਿ ਜਿਹੜੀ ਸਰਦੀ ਹੈ ਸਿਰ ਤੋਂ ਤੇ ਪੈਰਾਂ ਤੋਂ ਸਰੀਰ ਨੂੰ ਚੜ੍ਹਦੀ ਹੈ। ਤੇ ਨਾਲ ਆਪਣੇ ਭੋਜਨ ਦਾ ਵੀ ਜ਼ਰੂਰ ਇਹਨਾਂ ਦਿਨਾਂ ਦੇ ਵਿੱਚ ਧਿਆਨ ਰੱਖੋ, ਕਿਉਂਕਿ ਜਦੋਂ ਕਰੋਨਾ ਆਇਆ ਸੀ, ਕਰੋਨਾ ਤੋਂ ਬਾਅਦ ਜਿਹੜੇ ਬੁਖਾਰ ਹੋ ਰਹੇ ਨੇ ਉਹ ਨੋਰਮਲ ਬੁਖਾਰ ਨਹੀਂ ਹੋ ਰਹੇ, ਉਹਨਾਂ ਦੇ ਵਿੱਚ ਜਿਹੜਾ ਵਾਇਰਸ ਹੈ ਉਹ ਅਪਗ੍ਰੇਡ ਆਇਆ। ਪੀਜੀਆਈ ਦੀਆਂ ਵੀ ਕਈ ਰਿਪੋਰਟਾਂ ਇਸ ਤੇ ਸਾਹਮਣੇ ਆਈਆਂ ਨੇ। ਭਾਵੇਂ ਜਿਹੜੀਆਂ ਸਰਦੀ, ਜ਼ੁਕਾਮ, ਗਲਾ ਖਰਾਬ, ਗਲਾ ਦੁਖਣਾ, ਛਾਤੀ ਜਾਮ ਰਹਿਣਾ ਜਾਂ ਰੇਸ਼ਾ ਬਣਦਾ ਹੈ, ਇਹ ਆਮ ਦਿਨਾਂ ਦੇ ਵਿੱਚ ਹੁਣ ਦੇਖਿਆ ਜਾ ਰਿਹਾ। ਗਰਮ ਦੁੱਧ ਪੀਆ ਕਰੋ, ਹਲਦੀ ਵਾਲਾ ਦੁੱਧ ਜੇਕਰ ਹੋ ਸਕੇ ਤਾਂ ਪੀਆ ਕਰੋ। ਦਿਨ ਦੇ ਵਿੱਚ ਚਾਹ ਜਿਹੜੀ ਹੈਗੀ ਆ ਜਿੰਨੀ ਤੁਸੀਂ ਘਟਾ ਸਕਦੇ ਹੋ ਉਨੀ ਘਟਾਓ, ਜ਼ਿਆਦਾ ਚਾਹ ਨਾ ਪੀਓ। ਤੇ ਇਹਨਾਂ ਸਰਦੀਆਂ ਦੇ ਦਿਨਾਂ ਦੇ ਵਿੱਚ ਧੁੱਪ ਜ਼ਰੂਰ ਲਓ, ਕਿਉਂਕਿ ਵਿਟਾਮਿਨ ਡੀ ਜਿਹੜਾ ਹੈਗਾ ਇਹਨਾਂ ਦਿਨਾਂ ਦੇ ਵਿੱਚ ਕਮੀ ਜ਼ਰੂਰ ਦੇਖਣ ਨੂੰ ਮਿਲੂਗੀ। ਧੁੱਪ ਜਿੱਥੇ ਮੌਕਾ ਮਿਲੇ ਧੁੱਪੇ ਖੜ ਜਾਵੋ ਤੇ ਧੁੱਪ ਜ਼ਰੂਰ ਸੇਕੋ। ਬੜੀ ਮੰਦਭਾਗੀ ਖਬਰ ਆਈ ਹੈ, ਬਠਿੰਡਾ ਮੁਕਤਸਰ ਦੇ ਜਿਹੜਾ ਰੋਡ ਆ, ਹਾਈਵੇ ਹੈ, ਉੱਥੇ ਦਾ ਇੱਕ ਪਿੰਡ ਹੈ ਪਿਸਿਆਣਾ, ਉੱਥੇ ਸਨਮਦੀਪ ਨਾਂ ਦੇ ਮੁੰਡੇ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਦੋ ਦਿਨ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀ ਤੇ ਵਿਆਹ ਲਈ ਸ਼ੇਰਵਾਨੀ ਜਿਹੜੀ ਬੁੱਕ ਕਰਾਉਂਦੇ ਹੁੰਦੇ ਹੈਗੇ ਆ, ਕਿਰਾਏ ਤੇ ਲੈਂਦੇ ਹੁੰਦੇ ਆ, ਉਹ ਵਾਪਸ ਬਠਿੰਡੇ ਕਰਕੇ ਆਪਣੇ ਪਿੰਡ ਨੂੰ ਜਾ ਰਿਹਾ ਸੀ ਤੇ ਸ਼ਾਮ ਦੇ ਵੇਲੇ ਟਰੱਕ ਦੇ ਨਾਲ ਉਸ ਦੀ ਗੱਡੀ ਦੀ ਭਿਆਨਕ ਟੱਕਰ ਹੋ ਗਈ। ਪਰਿਵਾਰ ਦੇ ਵਿੱਚ ਜਿੱਥੇ ਖੁਸ਼ੀਆਂ ਦਾ ਮਾਹੌਲ ਸੀ, ਉੱਥੇ ਹੁਣ ਵਹਿਣ ਪੈ ਰਹੇ ਨੇ। ਨਵੀਂ ਵਿਆਹੀ ਆਈ ਸੀ, ਸੁਪਨੇ ਹੁੰਦੇ ਨੇ ਜ਼ਿੰਦਗੀ ਅੱਗੇ ਤੋਰਨ ਦੇ, ਉਹ ਸੁਪਨੇ ਹੁਣ ਕਿਤੇ ਨਾ ਕਿਤੇ ਤਬਾਹ ਹੁੰਦੇ ਹੋਏ ਦਿਖਾਈ ਦਿੱਤੇ ਨੇ। ਪਰਿਵਾਰ ਤੇ ਬਹੁਤ ਵੱਡਾ ਦੁੱਖ ਦਾ ਪਹਾੜ ਡਿੱਗਿਆ। ਸਨਮਦੀਪ ਨਾਂ ਦਾ ਨੌਜਵਾਨ ਸੀ, ਸੋਹਣਾ ਗੱਭਰੂ ਸੀ, ਦਸਤਾਰ ਸਜਾਉਂਦਾ ਸੀ ਤੇ ਦੋ ਦਿਨ ਪਹਿਲਾਂ ਹੀ ਉਸ ਦਾ ਵਿਆਹ ਹੋਇਆ ਸੀਗਾ। ਅੱਜ ਕੱਲ ਕਾਹਲੀ ਬੜੀ ਰਹਿੰਦੀ ਹੈ ਹਾਈਵੇਜ਼ ਦੇ ਉੱਤੇ। ਬਠਿੰਡਾ ਮੁਕਤਸਰ ਹਾਈਵੇ ਦੀ ਜੇਕਰ ਗੱਲ ਕਰ ਲਾਂ ਤਾਂ ਉਹ ਹਾਈਵੇ ਵਗਦਾ ਵੀ ਬਹੁਤ ਹੈ, ਸੜਕਾਂ ਦੀ ਆਵਾਜਾਈ ਵੀ ਬਹੁਤ ਹੈ, ਸ਼ਾਮ ਦਾ ਸਮਾਂ ਹੁੰਦਾ ਹੈ ਤੇ ਇਸ ਸਭ ਦੇ ਦੌਰਾਨ ਜਿਹੜੀ ਹੁਣ ਧੁੰਦ ਹੈ ਉਹ ਵੀ ਹਾਈਵੇਜ਼ ਤੇ ਦਿਖਣੀ ਸ਼ੁਰੂ ਹੋ ਗਈ ਹੈ ਤੇ ਇਸ ਦੇ ਨਾਲ ਜਿਹੜੀ ਪ੍ਰਦੂਸ਼ਣ ਹੈ ਉਹ ਬਕਾਇਦਾ ਵੱਖਰੇ ਤੌਰ ਤੇ ਰਹਿੰਦਾ। ਡਿੱਪਰ ਦਾ ਜ਼ਰੂਰ ਇਸਤੇਮਾਲ ਕਰਿਆ ਕਰੋ, ਕਾਹਲੀ ਨਾ ਕਰਿਆ ਕਰੋ। ਕਾਹਲੀ ਬੰਦੇ ਨੂੰ ਮਰਾ ਜਾਂਦੀ ਆ। ਵੱਧ ਤੋਂ ਵੱਧ ਪੰਜ ਜਾਂ ਛੇ ਜਾਂ ਸੱਤ ਮਿੰਟ ਦਾ ਫਰਕ ਪੈਂਦਾ ਜੇ ਤੁਸੀਂ ਬਹੁਤੀ ਕਾਹਲੀ ਵੀ ਕਰ ਲਓਗੇ, ਪਰ ਜਿਹੜੀ ਆਪਣੀ ਜ਼ਿੰਦਗੀ ਹੈ ਉਹ ਤੁਸੀਂ ਦਾਅ ਤੇ ਲਗਾ ਲੈਂਦੇ ਹੋ। ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬਹੁਤ ਬੁਰਾ ਹਾਲ ਹੈ, ਕਿਉਂਕਿ ਸਿਰਫ ਦੋ ਦਿਨ ਪਹਿਲਾਂ ਹੀ ਖੁਸ਼ੀਆਂ ਦੇ ਨਾਲ ਆਪਣੀ ਘਰ ਵਾਲੀ ਨੂੰ ਲੈ ਕੇ ਆਇਆ ਸੀ, ਸਾਰੇ ਹੱਸੇ ਸੀ, ਸਾਰੇ ਖੇਡੇ ਸੀ, ਸਾਰੇ ਨੱਚੇ ਟੱਪੇ ਸੀ, ਉਹ ਯਾਦਾਂ ਬਣਾਈਆਂ, ਰਿਕਾਰਡ ਕੀਤੀਆਂ ਕੈਮਰਿਆਂ ਦੇ ਵਿੱਚ। ਤੇ ਹੁਣ ਜਦੋਂ ਉਹ ਵਿਆਹ ਵਾਲੀ ਵੀ ਵੀਡੀਓ ਜਾਂ ਐਲਬਮ ਦੇਖਣ ਜਾਣਗੀ ਤਾਂ ਹਰੇਕ ਪਰਿਵਾਰ ਦੇ ਜਿਹੜਾ ਜੀ ਹੈ ਉਹਦੇ ਜਾਨ ਹਲਕ ਤੱਕ ਜ਼ਰੂਰ ਆਊਗੀ ਕਿ ਕੀ ਸੀ ਤੇ ਕੀ ਹੋ ਗਿਆ, ਕੀ ਵਾਪਰ ਗਿਆ। ਤੇ ਮੁੰਡਾ ਜਿਹੜਾ ਆਪਣੀ ਸ਼ੇਰਵਾਨੀ ਦੇਣ ਗਿਆ ਸੀ ਬਠਿੰਡੇ ਦੇ ਵਿੱਚ, ਕਹਿ ਕੇ ਗਿਆ ਸੀ ਕਿ ਮੈਂ ਸ਼ਾਮ ਤੱਕ ਵਾਪਸ ਆ ਜਾਣਾ ਡੇਢ ਦੋ ਘੰਟੇ ਨੂੰ, ਤੇ ਉਸ ਤੋਂ ਬਾਅਦ ਸਿਰਫ ਉਸ ਦੀ ਮੌਤ ਦੀ ਖਬਰ ਆਈ। ਅੱਜ ਕੱਲ ਬਹੁਤੇ ਪੈਸੇ ਵਾਲੇ ਬੰਦਿਆਂ ਦਾ ਵੀ ਕੋਈ ਹਾਲ ਨਹੀਂ ਹੈ, ਪਤਾ ਨਹੀਂ ਵਿਚਾਰਿਆਂ ਤੇ ਕਦੋਂ ਤੇ ਕਿੱਥੇ ਕੋਈ ਗੋਲੀ ਚਲਾ ਦੇ, ਕਿਉਂਕਿ ਫਰੋਤੀਆਂ ਵਾਲੇ ਤੰਗ ਕਰਦੇ ਰਹਿੰਦੇ ਨੇ ਕਿ ਇੰਨੇ ਲੱਖ ਦੇ, ਇੰਨੇ ਕਰੋੜ ਦੇ, ਨਹੀਂ ਤਾਂ ਨਜ਼ਾਰਾ ਤੈਨੂੰ ਦਿਖਾ ਦਿਆਂਗੇ। ਗੋਲੀਆਂ ਚਲਾ ਕੇ ਚਲੇ ਜਾਂਦੇ ਨੇ ਘਰ ਦੇ ਬਾਹਰ ਰਾਤ ਨੂੰ, ਜਾਂ ਫਿਰ ਜੇਕਰ ਬੰਦਾ ਆਪਣੇ ਪਰਿਵਾਰ ਨਾਲ ਕਿਤੇ ਅੰਦਰ ਬਾਹਰ ਜਾਂਦਾ ਆਉਂਦਾ ਹੁੰਦਾ ਤਾਂ। ਬੱਸ ਸਟੈਂਡ ਤੋਂ ਟਰੈਵਲ ਏਜੰਟ ਨਿਕਲ ਰਿਹਾ ਸੀ ਜਲੰਧਰ ਦਾ, ਗੱਡੀ ਐਮਜੀ 'ਚ ਬੈਠਾ ਸੀ, ਐਕਸਯੂਵੀ ਗੱਡੀ ਆ, ਬੜੀ ਵੱਡੀ ਮਹਿੰਗੀ ਗੱਡੀ ਆ, ਤੇ ਮੋਟਰਸਾਈਕਲ ਤੇ ਤਿੰਨ ਜਣੇ ਸਵਾਰ ਹੋ ਕੇ ਉਹਦੀਆਂ ਗੱਡੀਆਂ ਤੇ ਗੋਲੀਆਂ ਚਲਾ ਜਾਂਦੇ ਨੇ। ਦੋ ਗੋਲੀਆਂ ਪਿੱਛੇ ਵੱਲ ਨੂੰ ਲੱਗਦੀਆਂ ਨੇ, ਇੱਕ ਗੋਲੀ ਜਿਹੜੀ ਆ ਸਾਈਡ ਤੇ ਤਾਕੀ ਨੂੰ ਲੱਗਦੀ ਆ, ਪਰ ਟਰੈਵਲ ਏਜੰਟ ਦਾ ਬਚਾਅ ਇਸ ਦੇ ਵਿੱਚ ਹੋ ਗਿਆ। ਪੁਲਿਸ ਵਾਲਿਆਂ ਨੂੰ ਜਦੋਂ ਇਸ ਜਾਣਕਾਰੀ ਦਾ ਪਤਾ ਲੱਗਦਾ ਤਾਂ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ, ਕਿਉਂਕਿ ਅੱਧੇ ਘੰਟਾ ਪਹਿਲਾਂ ਹੀ ਜਿਹੜੇ ਜਲੰਧਰ ਦੇ ਕਮਿਸ਼ਨਰ ਨੇ, ਐਸਐਸਪੀ ਨੇ, ਉਹਨਾਂ ਦੇ ਵੱਲੋਂ ਲਾਅ ਐਂਡ ਆਰਡਰ ਨੂੰ ਲੈ ਕੇ ਮੀਟਿੰਗ ਕੀਤੀ ਜਾਂਦੀ ਹੈ ਤੇ ਉਸ ਮੀਟਿੰਗ ਤੋਂ ਅੱਧਾ ਘੰਟਾ ਬਾਅਦ ਹੀ ਇਦਾਂ ਫਿਰੌਤੀ ਵਾਲੇ ਗੋਲੀਆਂ ਚਲਾ ਦਿੰਦੇ ਨੇ। ਪੁਲਿਸ ਵਾਲੇ ਹੁਣ ਆਸੇ-ਪਾਸੇ ਹੋਟਲਾਂ ਦੇ, ਢਾਬਿਆਂ ਦੇ ਨਾਲ ਹੀ ਜਿਹੜੇ ਬੱਸ ਸਟੈਂਡ ਤੇ ਕੈਮਰੇ ਲੱਗੇ ਹੋਏ ਨੇ ਉਹਨਾਂ ਨੂੰ ਖੰਗਾਲ ਰਹੇ ਨੇ, ਦੇਖ ਰਹੇ ਨੇ ਕਿ ਕੋਈ ਸਬੂਤ ਮਿਲੇ, ਉਹਨਾਂ ਤੱਕ ਪਹੁੰਚਿਆ ਜਾਵੇ ਪੈੜ ਨੱਪਦੇ ਨੱਪਦੇ। ਪਰ ਇਹ ਜੋ ਕਲਚਰ ਚੱਲਿਆ ਹੋਇਆ ਪੰਜਾਬ ਦੇ ਵਿੱਚ, ਵਪਾਰੀਆਂ ਨੂੰ ਫਿਰੌਤੀਆਂ, ਧਮਕੀਆਂ ਦੀਆਂ ਕਾਲਾਂ ਆਉਣੀਆਂ, ਇਹ ਆਪਣੇ ਆਪ ਦੇ ਵਿੱਚ ਬੜਾ ਡਰ ਪੈਦਾ ਕਰਦੀਆਂ ਨੇ, ਕਿਉਂਕਿ ਇਹ ਗੱਲ ਆਖ ਕੇ ਆਇਆ ਗਿਆ ਸੀ ਪੰਜਾਬ ਦੇ ਵਿੱਚ, ਕੇਜਰੀਵਾਲ ਹੋਰਾਂ ਨੇ ਬੜਾ ਠੋਕ ਵਜਾ ਕੇ ਦਾਅਵਾ ਕੀਤਾ ਸੀ, ਭਗਵੰਤ ਮਾਨ ਹੋਰਾਂ ਨੇ ਬੜਾ ਠੋਕ ਵਜਾ ਕੇ ਦਾਅਵਾ ਕੀਤਾ ਸੀ ਕਿ ਅਮਨ ਕਾਨੂੰਨ ਦੀ ਸਥਿਤੀ ਚੰਗੀ ਪੈਦਾ ਕਰਾਂਗੇ ਅਸੀਂ, ਵਪਾਰੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੇ। ਪਰ ਮੈਨੂੰ ਨਹੀਂ ਲੱਗਦਾ ਪਿਛਲੇ ਸਾਲ ਡੇਢ ਸਾਲ ਤੋਂ ਜਿਸ ਤਰੀਕੇ ਦੇ ਨਾਲ ਫਿਰੌਤੀਆਂ ਭਰੀਆਂ, ਧਮਕੀਆਂ ਭਰੀਆਂ ਕੋਲਾਂ ਵਪਾਰੀਆਂ ਨੂੰ ਆ ਰਹੀਆਂ ਨੇ, ਵਾਰਦਾਤਾਂ ਦੀਆਂ ਖਬਰਾਂ ਤੁਹਾਨੂੰ ਅਸੀਂ ਸੁਣਦੇ ਰਹਿੰਦੇ ਹਾਂ ਕਿ ਰਾਤ ਨੂੰ ਉਹਨਾਂ ਦੇ ਘਰ ਗੋਲੀਆਂ ਚੱਲ ਗਈਆਂ, ਮੁੰਡੇ ਮੂੰਹ ਬੰਨ੍ਹ ਕੇ ਆਏ ਸੀ, ਘਰਾਂ ਦੇ ਵਿੱਚ ਦਾਖਲ ਹੋ ਕੇ ਬਾਹਰ ਵਿਹੜੇ ਵਿੱਚ ਸੱਦ ਕੇ ਉਹਨਾਂ ਤੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਬਹੁਤ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਤੇ ਹੁਣ ਇਹ ਜਲੰਧਰ ਦੇ ਵਿੱਚ ਟਰੈਵਲ ਏਜੰਟ ਤੇ ਗੋਲੀ ਚੱਲੀ ਹੈ। ਇਸ ਘਟਨਾ ਨੂੰ ਤੁਸੀਂ ਕਿਵੇਂ ਦੇਖਦੇ ਹੋ? ਬਾਕੀ ਲਾਅ ਐਂਡ ਆਰਡਰ ਨੂੰ ਲੈ ਕੇ ਤੁਹਾਡੀ ਕੀ ਟਿੱਪਣੀ ਹੈ, ਕਮੈਂਟ ਸਾਨੂੰ ਜ਼ਰੂਰ ਦੱਸਿਓ। ਹਾਂ ਵੀ, ਕੀ ਕਰਨਾ ਤੂੰ ਅੱਗੇ ਵੱਡਾ ਹੋ ਕੇ? ਅੱਗੇ ਜਵਾਕ ਕਹਿੰਦੇ ਸੀ Canada ਜਾਵਾਂਗੇ, ਪਰ ਹੁਣ Canada ਦਾ ਨਾਂ ਲੈਂਦਿਆਂ ਇੱਕ ਵਾਰ ਜਵਾਕ ਜ਼ਰੂਰ ਸੋਚਦਾ ਹੈ ਕਿ ਕੀ ਉੱਥੇ ਹੁਣ ਜਾਣ ਵਾਲੇ ਹਾਲਾਤ ਹੈਗੇ ਨੇ ਜਾਂ ਨਹੀਂ ਹੈਗੇ। ਲਗਾਤਾਰ Canada ਸਰਕਾਰ ਦੇ ਵੱਲੋਂ ਇੱਕ ਤੋਂ ਬਾਅਦ ਇੱਕ ਕਰਕੇ ਨਵੇਂ ਨਿਯਮ ਐਲਾਨੇ ਜਾ ਰਹੇ ਨੇ, ਨਵੀਆਂ ਸਖਤੀਆਂ ਐਲਾਨੀਆਂ ਜਾ ਰਹੀਆਂ ਨੇ। ਥੋੜੇ ਦਿਨ ਪਹਿਲਾਂ ਜੀ ਆਈ ਸੀ ਫੀਸ ਦੁੱਗਣੀ ਕਰ ਦਿੱਤੀ ਗਈ ਸੀ, ਕਿਤੇ ਪਹਿਲਾਂ ਦਸ ਹਜ਼ਾਰ ਡਾਲਰ ਦੇ ਕਰੀਬ ਹੁੰਦੀ ਸੀ, ਹੁਣ ਵੀਹ ਹਜ਼ਾਰ ਡਾਲਰ ਤੋਂ ਵੀ ਵੱਧ ਦੀ ਕਰ ਦਿੱਤੀ ਗਈ ਹੈ। ਤੇ ਇਸ ਦੇ ਨਾਲ ਹੀ ਹੁਣ ਇੱਕ ਹੋਰ ਨਵਾਂ ਐਲਾਨ Canada ਦੀ ਸਰਕਾਰ ਨੇ ਕਰ ਦਿੱਤਾ। ਉਹਨਾਂ ਨੇ ਕਿਹਾ ਕਿ ਜਿਹੜੇ ਵਿਦਿਆਰਥੀ ਹਫ਼ਤੇ ਦੇ ਵਿੱਚ ਚਾਲੀ ਘੰਟੇ ਕੰਮ ਕਰ ਸਕਦੇ ਸੀ, ਉਹ ਹੁਣ ਚਾਲੀ ਘੰਟੇ ਕੰਮ ਨਹੀਂ ਕਰ ਸਕਣਗੇ, ਵੀਹ ਘੰਟੇ ਹੀ ਕੰਮ ਕਰਨ ਦੀ ਉਹਨਾਂ ਨੂੰ ਇਜਾਜ਼ਤ ਦਿੱਤੀ ਜਾਊਗੀ। ਯਾਨੀ ਕਿ ਕਰੋਨਾ ਕਾਲ ਦੇ ਵਿੱਚ ਇਹਨਾਂ ਨੇ ਇੱਕ ਵਾਰ ਚਾਲੀ ਘੰਟੇ ਕਰ ਦਿੱਤੇ ਸੀ, ਕਿਉਂਕਿ ਬੜਾ ਵੱਡਾ ਆਰਥਿਕਤਾ ਨੂੰ ਘਾਟਾ ਪਿਆ ਸੀ, ਰੋਜ਼ਗਾਰ ਦੀ ਬੜੀ ਵੱਡੀ ਦਿੱਕਤ ਆ ਗਈ ਸੀ, ਲੋਕਾਂ ਕੋਲ ਪੈਸੇ ਨਹੀਂ ਸੀ, ਤਾਂ ਕੰਮ ਸਾਰਾ ਕੁਝ ਠੱਪ ਹੋ ਗਿਆ ਸੀ। ਤਾਂ ਉਸ ਦੇ ਲਈ ਚਾਲੀ ਘੰਟਿਆਂ ਦੀ ਇਹਨਾਂ ਦੇ ਵੱਲੋਂ ਐਕਸਟੈਂਸ਼ਨ ਦਿੱਤੀ ਗਈ ਸੀ, ਤਾਂ ਹੁਣ ਵੀਹ ਘੰਟੇ ਇੱਕ ਵਾਰ ਫਿਰ ਤੋਂ ਕਰ ਦਿੱਤੇ ਗਏ ਨੇ। ਤੇ ਇਹ ਜਿਹੜੇ ਨਿਯਮ ਨੇ ਤੀਹ ਅਪ੍ਰੈਲ ਅਗਲੇ ਸਾਲ ਵੀਹ ਸੌ ਚੌਵੀ ਤੋਂ ਲਾਗੂ ਕਰ ਦਿੱਤੇ ਜਾਣਗੇ। ਤੇ ਵਿਦਿਆਰਥੀਆਂ ਦੇ ਵਿੱਚ ਆਪਣੇ ਆਪ 'ਚ ਇੱਕ ਵਾਰ ਚਿੰਤਾ ਜ਼ਰੂਰ ਇਹ ਬਣੀ ਹੋਈ ਹੈ ਕਿ ਜਿਹੜੇ ਏਡੇ ਵੱਡੇ ਵੱਡੇ ਕਰਜ਼ੇ ਲੈ ਕੇ ਪਿੰਡੋਂ ਆਏ ਸੀ, ਉਹ ਮੋੜਨੇ ਕਿਵੇਂ ਨੇ, ਕਰਜ਼ੇ ਤੋਂ ਬਾਹਰ ਕਿਵੇਂ ਆਉਣਾ, ਕਿਉਂਕਿ ਇੱਥੇ ਦਿਹਾੜੀਆਂ ਕਰਦੇ ਸੀ, ਮਿਹਨਤ ਮਜ਼ਦੂਰੀਆਂ ਕਰਦੇ ਸੀ, ਡਬਲ ਡਬਲ ਖੜੀ ਕਿੰਨੀਆਂ ਕਿੰਨੀਆਂ ਸ਼ਿਫਟਾਂ ਲਾਉਂਦੇ ਸੀ। ਸਾਡੇ ਯਾਰ ਦੋਸਤ ਵੀ ਬਾਹਰ ਗਏ ਨੇ, ਤੁਹਾਡੇ ਯਾਰ ਦੋਸਤ ਰਿਸ਼ਤੇਦਾਰ ਵੀ ਬਾਹਰ ਗਏ ਹੋਣਗੇ, ਤਾਂ ਇੱਕ ਵਾਰ ਪੁੱਛ ਕੇ ਜ਼ਰੂਰ ਦੇਖਿਓ ਕਿ ਭਾਈ ਹੁਣ Canada ਦੇ ਵਿੱਚ ਕੀ ਹਾਲ ਹੈ, ਕਿਉਂਕਿ ਲਗਾਤਾਰ ਉੱਥੇ ਇਨਫਲੇਸ਼ਨ ਜਿਹੜੀ ਹੈ, ਮਹਿੰਗਾਈ ਦਰ ਜਿਹੜੀ ਹੈ ਵੱਧਦੀ ਜਾ ਰਹੀ ਹੈ, ਉੱਥੇ ਲਗਾਤਾਰ ਰੋਜ਼ਗਾਰ ਦੀ ਸਮੱਸਿਆ ਪੈਦਾ ਹੋ ਰਹੀ ਹੈ। ਜਿਹੜੇ ਉੱਥੋਂ ਦੇ ਸਥਾਨਕ ਲੋਕ ਨੇ, Canada ਦੇ ਸਥਾਨਕ ਲੋਕ ਨੇ, ਉਹਨਾਂ ਨੂੰ ਰੋਜ਼ਗਾਰ ਦੇ ਵਿੱਚ ਦਿੱਕਤ ਆ ਰਹੀ ਹੈ। ਤਾਂ ਇਸ ਕਰਕੇ ਇੱਕ ਬੈਲੈਂਸ ਬਣਾਇਆ ਜਾਵੇ। ਵੀਹ ਘੰਟਿਆਂ ਦਾ ਸਮਾਂ ਉਹਨਾਂ ਦੇ ਵੱਲੋਂ ਦਿੱਤਾ ਗਿਆ ਕਿ ਫੁੱਲ ਟਾਈਮ ਨਹੀਂ ਤਾਂ ਜਿਹੜਾ ਹਾਫ ਟਾਈਮ ਹੁੰਦਾ ਹੈਗਾ, ਜੇਕਰ ਮੰਨ ਲਓ ਅੱਠ ਘੰਟੇ ਆ ਤਾਂ ਚਾਰ ਘੰਟੇ ਹੀ ਜਿਹੜੇ ਵਿਦਿਆਰਥੀ ਨੇ ਉਹ ਕੰਮ ਕਰਨ, ਸਿੱਧਾ ਕੱਟ ਇਸ ਤੇ ਲਗਾ ਦਿੱਤਾ ਗਿਆ, ਜਿਹੜਾ ਕਿ ਵਿਦਿਆਰਥੀਆਂ ਦੇ ਲਈ ਬੜੀ ਚਿੰਤਾ ਵਾਲੀ ਗੱਲ ਵੀ ਹੈ। ਇਹਦੇ ਨਾਲ ਇਹ ਵੀ ਇੱਕ ਨਵਾਂ ਅੰਕੜਾ ਨਿਕਲ ਕੇ ਸਾਹਮਣੇ ਆਇਆ ਕਿ Canada ਦੇ ਵਿੱਚ ਹੁਣ ਜਿਹੜੇ ਪੰਜਾਬੀ ਵਿਦਿਆਰਥੀ ਨੇ ਉਹ ਮੁਲਕ ਛੱਡ ਕੇ ਵਾਪਸ ਆ ਰਹੇ ਨੇ। ਇਸ ਦਾ ਨਵਾਂ ਅੰਕੜਾ ਸਾਹਮਣੇ ਆਇਆ, ਪਚਾਸੀ ਹਜ਼ਾਰ ਤੋਂ ਵੱਧ ਜਿਹੜੇ ਵਿਦਿਆਰਥੀ ਨੇ ਉਹ Canada ਛੱਡ ਕੇ ਵਾਪਸ ਆ ਰਹੇ ਨੇ। ਬੀਤੇ ਦਿਨੀ ਪੋਸਟ ਗ੍ਰੈਜੂਏਟ ਵਾਲਿਆਂ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਸੀ ਕਿ ਅਸੀਂ ਵਰਕ ਪਰਮਿਟ ਜਿਹੜਾ ਹੈਗਾ ਉਹ ਦੁਬਾਰਾ ਨਵਾਂ ਨਹੀਂ ਇਸ਼ੂ ਕਰਾਂਗੇ, ਵਾ ਬੱਚਿਆਂ ਨੂੰ ਵਾਪਸ ਜਾਣਾ ਪਊਗਾ। ਤਾਂ ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ Canada ਦੇ ਵਿੱਚ ਇਸ ਮੌਕੇ ਕੀ ਸਥਿਤੀਆਂ ਨੇ, ਕੀ ਮਾਪੇ ਅਜੇ ਵੀ ਬੱਚਿਆਂ ਨੂੰ ਬਾਹਰ Canada ਭੇਜਣਾ ਚਾਹੁੰਦੇ ਨੇ ਜਾਂ ਕੋਈ ਹੋਰ ਦੇਸ਼ ਦਾ ਵਿਕਲਪ ਦੇਖਣਗੇ, ਜਾਂ ਫਿਰ ਇੱਥੇ ਹੀ ਭਾਰਤ ਦੇ ਵਿੱਚ ਰਹਿੰਦਿਆਂ ਹੋਇਆ ਹੀ ਉਹਨਾਂ ਨੂੰ ਕੋਈ ਨਾ ਕੋਈ ਢੰਗ ਤਰੀਕੇ ਦੇ ਨਾਲ ਬਿਜ਼ਨਸ ਜਾਂ ਕਿਸੇ ਹੋਰ ਪਾਸੇ ਚੰਗੀ ਵਿੱਦਿਆ ਦੇ ਕੇ, ਕੋਈ ਆਪਣੇ ਆਪ ਦੇ ਵਿੱਚ ਉਹਨਾਂ ਨੂੰ ਸਕਿੱਲ ਦੇ ਕੇ ਟ੍ਰੇਨ ਕਰਕੇ ਇੱਥੇ ਰਹਿ ਕੇ ਕਮਾਉਣ ਦੇ ਲਈ ਕਾਬਲ ਬਣਾਉਣਗੇ। ਇਹ ਆਉਣ ਵਾਲੇ ਸਮੇਂ ਦੇਖਣਾ ਹੋਊਗਾ, ਕਿਉਂਕਿ Canada ਦੇ ਵਿੱਚ ਤਾਂ ਹਾਲਾਤ ਇਸ ਲਈ ਬੁਰੇ ਦਿਖਾਈ ਦਿੰਦੇ ਹੋਏ ਨਜ਼ਰ ਆ ਰਹੇ ਨੇ। ਇਹ ਪ੍ਰੋਗਰਾਮ ਤੁਸੀਂ ਸਾਡਾ ਦੇਖਿਆ, ਇਸ ਨੂੰ ਅੱਗੇ ਤੋਂ ਅੱਗੇ ਜਰੂਰ ਸ਼ੇਅਰ ਕਰਿਆ ਕਰੋ। ਇਹ ਸੌਖੇ ਢੰਗ ਤਰੀਕੇ ਦੇ ਨਾਲ ਅਸੀਂ ਤੁਹਾਨੂੰ ਖਬਰਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ ਕਿ ਅੱਜ ਕੀ ਹੋਇਆ। ਇਹ ਪ੍ਰੋਗਰਾਮ ਲੈ ਕੇ ਆਉਣ ਦੀ ਸਾਡੀ ਇਹ ਇੱਕ ਜ਼ਿਆਦਾ ਜ਼ਰੂਰੀ ਗੱਲ ਹੈ ਕਿ ਜਿਹੜੇ ਅੱਜ ਕੱਲ੍ਹ ਦੇ ਮੁੰਡੇ ਕੁੜੀਆਂ ਨੇ, ਨੌਜਵਾਨ ਨੇ, ਜਿਹੜੇ ਗਿਆਰ੍ਹਵੀਂ ਬਾਰ੍ਹਵੀਂ ਜਾਂ ਕਾਲਜ ਟਾਈਮ ਦੇ ਵਿੱਚ ਆਪਣੀ ਡਿਗਰੀ ਕਰ ਰਹੇ ਨੇ, ਉਹ ਖਬਰਾਂ ਨੂੰ ਚੰਗੇ ਢੰਗ ਤਰੀਕੇ ਦੇ ਨਾਲ ਇੱਕ ਨੌਜਵਾਨ ਚਿਹਰੇ ਤੋਂ ਸੁਣ ਲਿਆ ਕਰਨ, ਦੇਖ ਲਿਆ ਕਰਨ ਤੇ ਥੋੜ੍ਹੇ ਜਿਹੇ ਅਪਡੇਟਡ ਜ਼ਰੂਰ ਰਹਿ ਲਿਆ ਕਰਨ, ਕਿਉਂਕਿ ਯਾਰ ਜਦੋਂ ਜਾਈਦਾ ਨਾ ਬਾਜ਼ਾਰਾਂ ਦੇ ਵਿੱਚ ਤਾਂ ਕਿਸੇ ਨੂੰ ਪੁੱਛੀਦਾ ਕਿ ਕੀ ਚੱਲ ਰਿਹਾ ਤਾਂ ਨਹੀਂ ਪਤਾ ਹੁੰਦਾ ਉਹਨਾਂ ਨੂੰ। ਤਾਂ ਅੱਜ ਕੀ ਹੋਇਆ ਇਹ ਪ੍ਰੋਗਰਾਮ ਲੈ ਕੇ ਆਏ ਹਾਂ। ਰੋਜ਼ ਤੁਹਾਨੂੰ ਇਹ ਪ੍ਰੋਗਰਾਮ ਦਿਆ ਕਰਾਂਗੇ ਤੇ ਇਸ ਨੂੰ ਅੱਗੇ ਤੋਂ ਅੱਗੇ ਜ਼ਰੂਰ ਸ਼ੇਅਰ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਸਾਨੂੰ ਤੁਹਾਡੀ ਲੋੜ ਹੈ।